ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਇੰਜੀਨੀਅਰਿੰਗ ਅਕੈਡਮੀ ਪੰਜਾਬ ਤੇ YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਬਹੁਤ ਹੀ ਛੋਟਾ ਟੌਪਿਕ ਜੋ ਹੈ ਡਿਸਕਸ ਕਰਾਂਗੇ। ਛੋਟਾ ਜ਼ਰੂਰ ਟੌਪਿਕ ਹੈ, ਪਰ ਇਹ ਬਹੁਤ ਹੀ ਜ਼ਿਆਦਾ ਕਨਫਿਊਜ਼ਿੰਗ ਤੇ ਇੰਪੋਰਟੈਂਟ ਟੌਪਿਕ ਵੀ ਹੈ, ਕਿਉਂਕਿ ਆਪਾਂ ਆਪਣੇ ਬੇਸਿਕ ਇਲੈਕਟ੍ਰੀਕਲ ਵਿੱਚ ਪੜ੍ਹਦੇ ਹਾਂ ਕਿ opposition to flow of current is called resistance, ਠੀਕ ਹੈ। ਹੁਣ ਮੈਂ ਤੁਹਾਨੂੰ ਇੱਕ ਜੇਕਰ ਕੁਐਸਚਨ ਪੁੱਛਾਂ ਕਿ ਮੰਨ ਲਵੋ ਇਹ ਆਪਣਾ ਇੱਕ ਸਰਕਿਟ ਹੈ, ਠੀਕ ਹੈ, ਇਸ ਦੇ ਵਿੱਚ ਜੇਕਰ ਮੈਂ 20 ਐਂਪੀਅਰ ਦਾ ਕਰੰਟ ਦੇ ਰਿਹਾ, ਇੱਥੇ ਆ ਮੈਂ 100 ਓਮ ਦਾ ਵੀ ਰੈਜ਼ਿਸਟੈਂਸ ਲਗਾਵਾਂ, ਤਾਂ ਇਧਰਲੇ ਪਾਸੇ ਮੈਨੂੰ ਕਿੰਨਾ ਕਰੰਟ ਜੋ ਹੈ ਮਿਲੇਗਾ? ਠੀਕ ਹੈ, ਤੁਸੀਂ ਕੈਲਕੂਲੇਟ ਜ਼ਰੂਰ ਕਰੋ ਕਿ ਕਿੰਨਾ ਕਰੰਟ ਮਿਲੇਗਾ। ਤਾਂ ਕਰੰਟ ਜੋ ਹੈ ਸੀਰੀਜ਼ ਵਿੱਚ ਹਮੇਸ਼ਾ ਸੇਮ ਰਹਿੰਦਾ ਹੈ, ਠੀਕ ਹੈ, 20 ਐਂਪੀਅਰ ਦਾ ਕਰੰਟ ਹੀ ਆਪਾਂ ਨੂੰ ਮਿਲੇਗਾ। ਫਿਰ ਆਪਾਂ ਇਹ ਗੱਲ ਕਿਉਂ ਪੜ੍ਹਦੇ ਹਾਂ ਕਿ ਆਪਣਾ opposition to flow of current is called resistance? ਉਸ ਦਾ ਇੱਕ ਵਧੀਆ ਕਾਰਨ ਹੈ ਜੋ ਮੈਂ ਤੁਹਾਨੂੰ ਦੱਸ ਦਾਂਗਾ, ਕਿਉਂਕਿ ਆਹ ਮੰਨ ਲਓ ਕਿ ਆਪਣਾ ਇੱਕ ਟੈਸਟ ਪੈਨ ਹੈ, ਠੀਕ ਹੈ। ਟੈਸਟ ਪੈਨ ਦੇ ਵਿੱਚ ਮੈਂਨੇ ਫੇਜ਼ ਦੇ ਵਿੱਚ ਟੈਸਟ ਪੈਨ ਦੀ ਪਿੰਨ ਲਗਾਈ ਤੇ ਪਿੱਛੇ ਉਸਦੇ ਉਂਗਲ ਲਗਾ ਕੇ ਆਪਣੇ ਆਪ ਨੂੰ ਜੋ ਹੈ ਅਰਥ ਕੀਤਾ, ਠੀਕ ਹੈ। ਹੁਣ 220 ਵੋਲਟ ਹੈ, ਇੱਧਰ ਜ਼ੀਰੋ ਪੋਟੈਂਸ਼ੀਅਲ ਹੈ, ਵਿਚਾਲੇ 500 ਕਿਲੋ ਓਮ ਦਾ ਰੈਜ਼ਿਸਟੈਂਸ ਹੈ। ਹੁਣ ਕੀ ਹੋਵੇਗਾ? I V R the formula ਸਭ ਨੂੰ ਪਤਾ ਹੈ, ਸਭ ਕੈਲਕੂਲੇਟ ਕਰ ਲੈਣਗੇ ਕਿ ਕਿੰਨਾ ਕਰੰਟ ਜੋ ਹੈ ਆਵੇਗਾ। ਪਰ ਮੇਨ ਗੱਲ ਇਹ ਆਉਂਦੀ ਹੈ ਕਿ ਆਪਾਂ ਪ੍ਰੂਫ ਕਰੀਏ ਕਿ ਆਪਣਾ ਕਰੰਟ ਜੋ ਹੈ ਰੈਜ਼ਿਸਟੈਂਸ ਘਟਾਉਂਦਾ ਹੈ। ਤੁਸੀਂ ਇੱਕ ਫਾਰਮੂਲਾ ਜ਼ਰੂਰ ਪੜ੍ਹਿਆ ਹੋਵੇਗਾ ਕਿ I V, ਠੀਕ ਹੈ, ਮਤਲਬ ਕਿ ਕਰੰਟ ਜੋ ਹੈ ਵੋਲਟੇਜ ਤੇ ਡਿਪੈਂਡ ਕਰ ਰਿਹਾ ਹੈ। ਹੁਣ ਵੋਲਟੇਜ ਹੈਗੀ ਹੈ ਆਪਣੀ 220, 220 ਵੋਲਟ ਤੋਂ ਜਦੋਂ 0 ਵੋਲਟ ਆ ਰਿਹਾ, ਠੀਕ ਹੈ, ਇਹ 500 ਕਿਲੋ ਓਮ ਦਾ ਰੈਜ਼ਿਸਟੈਂਸ ਕਰੰਟ ਨੂੰ ਨਹੀਂ ਘਟਾ ਰਿਹਾ। ਕਰੰਟ ਜੋ ਹੈ ਸੀਰੀਜ਼ 'ਚ ਸੇਮ ਰਹਿੰਦਾ ਹੈ, ਠੀਕ ਹੈ, ਸਭ ਨੂੰ ਪਤਾ ਹੈ। ਹੁਣ ਇਹ ਲੱਗਿਆ ਹੋਇਆ ਆਪਣੀ ਸੀਰੀਜ਼ 'ਚ, ਕੀ ਇਹ ਕਰੰਟ ਨੂੰ ਘਟਾਏਗਾ? ਨਹੀਂ ਘਟਾਏਗਾ। ਕਰੰਟ ਜਿੰਨਾ ਇੱਥੇ ਹੈ ਉਨਾ ਹੀ ਇੱਥੇ ਹੈ। ਫਿਰ ਇਹ ਹਿਸਾਬ ਨਾਲ ਤਾਂ ਆਪਾਂ ਨੂੰ ਕਰੰਟ ਲੱਗਣਾ ਚਾਹੀਦਾ। ਜੇਕਰ ਆਪਾਂ ਉਸ ਦੇ ਪਿੱਛੇ ਹੱਥ ਲਗਾ ਰਹੇ ਹਾਂ, ਠੀਕ ਹੈ, ਚਾਹੇ 500 ਕਿਲੋ ਓਮ ਦਾ ਹੈ, ਚਾਹੇ 1000 ਕਿਲੋ ਓਮ ਦਾ ਹੈ, ਆਪਾਂ ਨੂੰ ਕਰੰਟ ਲੱਗਣਾ ਚਾਹੀਦਾਗਾ। ਪਰ ਇਹ ਜੋ ਫਾਰਮੂਲਾ ਓਮਜ਼ ਲਾ ਨੇ ਦਿੱਤਾ ਹੈ ਕਿ ਕਰੰਟ ਜੋ ਹੈ ਉਹ ਵੋਲਟੇਜ ਤੇ ਡਿਪੈਂਡ ਕਰ ਰਿਹਾ ਹੈ। ਹੁਣ ਕੀ ਹੋਵੇਗਾ? 500 ਕਿਲੋ ਓਮ ਦਾ ਰੈਜ਼ਿਸਟੈਂਸ ਹੈ, ਇਸ ਦੇ ਵਿੱਚ ਜੋ ਹੈ ਵੋਲਟੇਜ ਡ੍ਰੌਪ ਹੋਵੇਗਾ, ਠੀਕ ਹੈ। ਵੋਲਟੇਜ ਡ੍ਰੌਪ ਕੀ ਹੁੰਦਾ? IR। ਜਿੰਨਾ ਵੀ ਵੋਲਟੇਜ ਡ੍ਰੌਪ ਹੋਵੇਗਾ, ਠੀਕ ਹੈ, ਉਨਾ ਹੀ ਆਪਣਾ ਕਰੰਟ ਵੀ ਘਟੇਗਾ, ਕਿਉਂਕਿ ਓਮਜ਼ ਲਾ ਕਹਿੰਦਾ ਹੈ ਕਿ ਜਿੰਨਾ ਆਪਣਾ ਵੋਲਟੇਜ ਵੱਧ ਰਿਹਾ ਹੈ ਉਨਾ ਕਰੰਟ ਵਧੇਗਾ, ਜਿੰਨਾ ਆਪਣਾ ਵੋਲਟੇਜ ਘਟ ਰਿਹਾ ਹੈ ਉਨਾ ਕਰੰਟ ਘਟੇਗਾ, ਠੀਕ ਹੈ। ਇਹਨਾਂ ਦਾ ਇੱਕ ਲੀਨੀਅਰ ਰਿਲੇਸ਼ਨ ਹੁੰਦਾਗਾ। ਸੋ ਆਪਾਂ ਸਿੱਧਾ ਇਹ ਨਹੀਂ ਕਹਿ ਸਕਦੇ ਕਿ ਸੀਰੀਜ਼ ਵਿੱਚ, ਠੀਕ ਹੈ, ਕਰੰਟ ਨੂੰ ਰੈਜ਼ਿਸਟੈਂਸ ਘਟਾ ਰਿਹਾ ਹੈ, 20 ਓਮ ਦਾ ਮੈਂ ਰਜਿਸਟੈਂਸ ਲਾ ਦਾਂ ਇੱਥੇ, ਮੈਂ ਜਿੰਨਾ ਮਰਜ਼ੀ ਦੇ ਦਾਂ, ਚਾਹੇ 100 ਐਂਪੀਅਰ ਦੇ ਦਾਂ। ਇੱਧਰ ਜੇਕਰ ਮੈਂ ਕਰੰਟ ਤੁਹਾਡੇ ਤੋਂ ਪੁੱਛਾਂ, ਠੀਕ ਹੈ, ਸੀਰੀਜ਼ ਵਿੱਚ ਕਰੰਟ ਹਮੇਸ਼ਾ ਸੇਮ ਰਹਿੰਦਾ ਹੈ, ਇਸ ਦੀ ਕੋਈ ਵੀ ਮਤਲਬ ਨਹੀਂ ਹੁੰਦਾ। ਰਜਿਸਟੈਂਸ ਜਿਹੜਾ ਵੀ ਮਰਜ਼ੀ ਸੀਰੀਜ਼ 'ਚ ਲੱਗਿਆ ਹੋਵੇ, ਚਾਹੇ 20 ਦਾ ਹੈ, ਚਾਹੇ 200 ਦਾ ਹੈ, ਚਾਹੇ 2000 ਦਾ ਹੈ, ਕਰੰਟ ਹਮੇਸ਼ਾ ਸੀਰੀਜ਼ 'ਚ ਸੇਮ ਰਹੂਗਾ। ਬਾਕੀ ਮੇਰਾ ਤੁਹਾਨੂੰ ਇਹ ਸਾਰਾ ਕੁਝ ਸਮਝਾਉਣ ਦਾ ਸਿਰਫ ਇੱਕੋ ਮਤਲਬ ਸੀ ਕਿ ਆਪਾਂ ਨੂੰ ਇਹ ਪਤਾ ਲੱਗ ਸਕੇ ਕਿ ਸਭ ਤੋਂ ਪਹਿਲਾਂ ਜੋ ਹੈ ਵੋਲਟੇਜ ਡ੍ਰੌਪ ਹੁੰਦਾ ਹੈ। ਵੋਲਟੇਜ ਡ੍ਰੌਪ ਤੋਂ ਬਾਅਦ ਜੋ ਓਮਜ਼ ਲਾ ਕਹਿੰਦਾ ਹੈ, ਓਮਜ਼ ਲਾ ਦੇ ਮੁਤਾਬਿਕ ਜਿੰਨਾ ਵੋਲਟੇਜ ਡ੍ਰੌਪ ਹੋ ਰਿਹਾ, ਜਿੰਨੀ ਵੋਲਟੇਜ ਘਟ ਰਹੀ ਹੈ, ਉਨਾ ਹੀ ਕਰੰਟ ਘਟੇਗਾ, ਜਿੰਨੀ ਵੋਲਟੇਜ ਵਧ ਰਹੀ ਹੈ, ਉਨਾ ਹੀ ਕਰੰਟ ਵੀ ਵਧੇਗਾ। ਸੋ ਵੋਲਟੇਜ ਆਪਣੀ ਜੇਕਰ ਘਟ ਰਹੀ ਹੈ, ਠੀਕ ਹੈ, ਤਾਂ ਕਰੰਟ ਵੀ ਆਪਣਾ ਘਟੇਗਾ, ਜਿਸ ਕਰਕੇ ਆਪਾਂ ਨੂੰ ਟੈਸਟ ਪਿੰਨ ਵਿੱਚ ਕੋਈ ਵੀ ਸ਼ੌਕ ਨਹੀਂ ਲੱਗੇਗਾ ਤੇ ਸੀਰੀਜ਼ ਵਿੱਚ ਵੀ ਆਪਣਾ ਕਰੰਟ ਘੱਟ ਹੋ ਜਾਵੇਗਾ, ਕਿਉਂਕਿ ਵੋਲਟੇਜ ਆਪਣੀ ਘਟ ਰਹੀ ਹੈ। ਜਲਦੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ। ਧੰਨਵਾਦ ਜੀ।